ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਆਪਣੀ ਕਣਕ ਦੀ ਜੋ ਇਸ ਵਾਰ ਪੋਜੀਸ਼ਨ ਹੈ, ਸਾਰੇ ਪੰਜਾਬ ਦੇ ਕਿਸਾਨਾਂ ਦੀ ਪੋਜੀਸ਼ਨ ਇੱਦਾਂ ਹੈ ਕਿ ਲਗਾਤਾਰ ਇੱਕ ਮਹੀਨਾ ਹੋਣ ਵਾਲਾ ਹੋ ਗਿਆ, ਆਪਣੇ ਸੂਰਜ ਨੇ ਪੂਰੀ ਧੁੱਪ ਨੇ ਦਿਖਾਈ ਨਹੀਂ ਦਿੱਤਾ, ਜਿਹੜਾ ਕਿ ਕਣਕ ਲਈ ਜ਼ਰੂਰੀ ਸੀ, ਨਦੀਨ ਨਾਸ਼ਕ ਸਪਰੇਹਾਂ ਲਈ ਜ਼ਰੂਰੀ ਸੀ। ਅਤੇ ਜੋ ਕੋਈ ਵੀ ਆਪਾਂ ਐਨ ਪੀ ਕੇ ਸਪਰੇਅ ਕਰਦੇ ਹਾਂ, ਕੋਈ ਮੈਗਨੀਜ਼ ਦੀ ਸਪਰੇਅ ਕਰਦੇ ਹਾਂ, ਉਹਦੇ ਲਈ ਜ਼ਰੂਰੀ ਸੀ। ਅਤੇ ਕਿਸਾਨ ਵੀਰਾਂ ਨੇ ਕੀ ਕਰਿਆ, ਸਪਰੇਹਾਂ ਕਰਦੇ ਗਏ, ਗੁੱਲੀ ਡੰਡਾ ਵੀ ਨਹੀਂ ਮਰਿਆ, ਬਾਕੀ ਹੋਰ ਨਦੀਨ ਵੀ ਨਹੀਂ ਮਰੇ, ਅਤੇ ਨਾ ਹੀ ਕਣਕਾਂ ਨੇ ਜੋ ਆਪਾਂ ਐਨ ਪੀ ਕੇ ਵਗੈਰਾ ਦੀ ਸਪਰੇਅ ਕਰਦੇ ਹਾਂ ਉਹਨਾਂ ਨੇ ਪੂਰਾ ਰਿਜ਼ਲਟ ਦਿੱਤਾ, ਅਤੇ ਉਲਟਾ ਕਿਸਾਨਾਂ ਦਾ ਨੁਕਸਾਨ ਬਹੁਤ ਹੋਣ ਲੱਗਿਆ। ਕਿਉਂਕਿ ਜੋ ਸਪਰੇਹਾਂ ਆਪਾਂ ਕਰਦੇ ਰਹਿੰਦੇ ਹੈਗੇ, ਕਈ ਵਾਰ ਕਿਸਾਨ ਵੀਰ ਕੀ ਕਰਦੇ ਨੇ, ਸਪਰੇਹਾਂ ਜ਼ਿਆਦਾ ਮਿਕਸ ਕਰਕੇ ਕਰ ਦਿੰਦੇ ਨੇ ਅਤੇ ਜੋ ਆਪਣੀ ਕਣਕ ਦੇ ਜੋ ਪੱਤਿਆਂ ਦੇ ਨੋਕਾਂ ਹੁੰਦੀਆਂ ਨੇ ਉਹ ਸੜ ਜਾਂਦੀਆਂ ਨੇ, ਜਾਂ ਆਪਣੀ ਕਣਕ ਆ ਜਿਹੜੀ ਉੱਲੀ ਨਾਸ਼ਕਾਂ, ਹਾਂ ਸੋਰੀ ਨਦੀ ਨਾਸ਼ਕਾਂ ਦੀਆਂ ਸਪਰੇਹਾਂ ਨਾਲ ਬਿਲਕੁਲ ਹੀ ਸੜ ਜਾਂਦੀ ਹੈ। ਸੜਨ ਦਾ ਕਾਰਨ ਕਿਸਾਨ ਵੀਰੋ ਇਹੀ ਹੈ ਵੀ ਕਣਕ ਨੂੰ ਪ੍ਰੋਪਰ ਆਪਣੀ ਨੂੰ ਧੁੱਪ ਨਹੀਂ ਮਿਲ ਰਹੀ। ਜੇਕਰ ਆਪਣੀ ਕਣਕ ਨੂੰ ਧੁੱਪ ਮਿਲਦੀ ਰਹੇ, ਜਿੰਨਾ ਇਹਨੂੰ ਟੈਂਪਰੇਚਰ ਚਾਹੀਦਾ ਉਹ ਮਿਲਦਾ ਰਹੇ ਟਾਈਮ ਟੂ ਟਾਈਮ, ਫਿਰ ਆਪਣੀ ਕਣਕ ਦਾ ਜਿਹੜਾ ਵੀ ਕੋਈ ਨੁਕਸਾਨ ਹੈ ਨੋਕਾਂ ਸੜਨ ਦਾ ਜਾਂ ਕੋਈ ਹੋਰ, ਉਹ ਨਹੀਂ ਹੁੰਦਾ ਅਤੇ ਝਾੜ ਦਾ ਵੀ ਨੁਕਸਾਨ ਨਹੀਂ ਹੁੰਦਾ। ਕਿਉਂਕਿ ਕਿਸਾਨ ਵੀਰੋ, ਜਿਹੜੇ ਨਦੀਨ ਨਾਸ਼ਕ ਆਪਾਂ ਕਰਦੇ ਹਾਂ, ਵਾਰ-ਵਾਰ ਆਪਾਂ ਕਣਕ ਦੇ ਉੱਪਰ ਨਦੀਨ ਨਾਸ਼ਕ ਕਰਦੇ ਹਾਂ, ਉਹਦੇ ਨਾਲ ਕਿਸਾਨ ਵੀਰੋ ਆਪਣੀ ਕਣਕ ਤਕਰੀਬਨ ਤਕਰੀਬਨ ਜੇ ਤੁਸੀਂ ਇੱਕ ਵਾਰ ਨਦੀਨ ਨਾਸ਼ਕ ਕਰਦੇ ਹੋ ਤਾਂ ਪੰਜ ਦਿਨ ਵਾਸਤੇ ਆਪਣੀ ਕਣਕ ਰੁਕ ਜਾਂਦੀ ਹੈ। ਰੁਕਣ ਦੇ ਨਾਲ ਕਿਸਾਨ ਵੀਰੋ ਗਰੋਥ ਵੀ ਰੁਕਦੀ ਹੈ ਕਣਕ ਦੀ ਅਤੇ ਇਹਦਾ ਜਿਹੜਾ ਟਾਈਮ ਪੀਰੀਅਡ ਆ ਉਹ ਵੀ ਡਿਸਟਰਬ ਹੁੰਦਾ। ਉਹ ਤੁਸੀਂ ਆਪ ਸਿਆਣੇ ਹੋ। ਹੁਣ ਜੇਕਰ ਆਪਾਂ ਨਦੀਨ ਨਾਸ਼ਕ ਸਟਰੋਂਗ ਮੰਨ ਲਓ ਦੋ ਕਰਤੇ, ਤੁਹਾਡੀ ਕਣਕ ਪੰਦਰਾਂ ਤੋਂ ਵੀਹ ਦਿਨ ਪਿੱਛੇ ਪੈ ਜੂਗੀ। ਜੇ ਉਹਨੇ ਧੱਕਾ ਮਾਰਤਾ ਫਿਰ ਜ਼ਿਆਦਾ ਪਿੱਛੇ ਪੈ ਜੂਗੀ, ਖਰਚਾ ਆਪਣਾ ਕਿੰਨਾ ਵਧੂਗਾ। ਤਾਂ ਕਿਸਾਨ ਵੀਰੋ, ਇਹ ਨੋਕਾਂ ਵਗੈਰਾ ਸੜਨ ਦੀ ਸਮੱਸਿਆ ਸਾਰੀ ਦੀ ਸਾਰੀ ਧੁੱਪਾਂ ਕਰਕੇ ਆ ਰਹੀ ਆ। ਅਤੇ ਇੱਕ ਸਾਰਿਆਂ ਤੋਂ ਵੱਡੀ ਮੈਂ ਸਮੱਸਿਆ ਦੇਖੀ ਹੈ, ਕਿਸਾਨ ਵੀਰਾਂ ਨਾਲ ਗੱਲਬਾਤ ਵੀ ਆਪਾਂ ਕਰਦੇ ਰਹਿੰਦੇ ਹੈਗੇ, ਵੀ ਪਹਿਲੇ ਨੰਬਰ 'ਤੇ ਤਾਂ ਕਿਸਾਨ ਵੀਰ ਸਪਰੇਹਾਂ ਦੇ ਵਿੱਚ ਪਾਣੀ ਨਹੀਂ ਪੂਰਾ ਵਰਤ ਰਹੇ।
ਕਿਸਾਨ ਵੀਰੋ, ਘੱਟੋ ਘੱਟ ਸਵਾ ਸੌ ਤੋਂ ਡੇਢ ਸੌ ਲੀਟਰ ਪਾਣੀ ਦਾ ਘੱਟੋ ਘੱਟ ਤੁਸੀਂ ਵਰਤਿਆ ਕਰੋ, ਚਾਹੇ ਨਦੀਨ ਨਾਸ਼ਕ ਕਰ ਰਹੇ ਹੋ, ਚਾਹੇ ਤੁਸੀਂ ਐਨ ਪੀ ਕੇ ਸਪਰੇਅ ਕਰ ਰਹੇ ਹੋ। ਅਤੇ ਜੇ ਹੁਣ ਕਿਸਾਨ ਵੀਰੋ ਤੁਸੀਂ ਜੋ ਵੀ ਆਪਣੀ ਇੱਕ ਸਪਰੇਅ ਦੇ ਲਈ ਪਾਣੀ ਘੱਟ ਵਰਤੋਂਗੇ ਤਾਂ ਸਪਰੇਅ ਗਾੜ੍ਹੀ ਹੋਣ ਦੇ ਨਾਲ ਉਹਦੀ ਲੇਅਰ ਆ ਜਿਹੜੀ ਉਹ ਪੱਤਿਆਂ ਦੇ ਉੱਤੇ ਜ਼ਿਆਦਾ ਮੋਟੀ ਜੰਮੂਗੀ ਅਤੇ ਆਪਣੇ ਪੱਤਿਆਂ ਨੇ ਪ੍ਰੋਪਰ ਧੁੱਪ ਨਾ ਹੋਣ ਕਾਰਨ ਪੱਤਿਆਂ ਦੇ ਉੱਪਰ ਉਹ ਜੰਮ ਕੇ ਜਦੋਂ ਰਹਿ ਜੂਗੀ ਤਾਂ ਉਹਨੇ ਆਪਣੇ ਪੱਤਿਆਂ ਨੂੰ ਸਾੜ ਦੇਣਾ। ਅਤੇ ਤੁਸੀਂ ਇੱਕ ਗੱਲ ਦਾ ਖਿਆਲ ਰੱਖੋ ਕਿਸਾਨ ਵੀਰੋ, ਜਿੰਨਾ ਟਾਈਮ ਧੁੱਪ ਹੁਣ ਜਦੋਂ ਧੁੱਪ ਨਿਕਲੂਗੀ ਤਾਂ ਜਿਹੜੀਆਂ ਤੁਹਾਡੀਆਂ ਕਣਕਾਂ ਨੂੰ ਨਦੀਨ ਨਾਸ਼ਕ ਸਪਰੇਹਾਂ ਨਾਲ ਧੁੱਪ ਲੱਗ ਸੋਰੀ ਧੱਕਾ ਲੱਗਿਆ, ਉਹ ਸਪਰੇਹਾਂ ਉਹ ਕਣਕਾਂ ਆਪਦੇ ਆਪ ਰਿਕਵਰ ਹੋਣ ਲੱਗ ਜਾਣਗੀਆਂ। ਜਿਹੜੀ ਨਦੀਨ ਨਾਸ਼ਕ ਸਪਰੇਅ ਧੱਕਾ ਕਣਕ ਨੂੰ ਮਾਰਦੀ ਹੈ, ਉੱਥੇ ਜ਼ਿਆਦਾਤਰ ਕਿਸਾਨ ਵੀਰੋ ਜਾਂ ਤਾਂ ਆਪਣੇ ਸਪਰੇਅ ਕਰਨ 'ਚ ਦਿੱਕਤ ਆਊਗੀ, ਜਾਂ ਜ਼ਿਆਦਾ ਆਪਣਾ ਖੇਤ ਸੁੱਕਾ ਹੋਊ, ਜਾਂ ਜ਼ਿਆਦਾ ਗਿੱਲਾ ਹੋਣਾ। ਇਹ ਤਿੰਨ ਕੁ ਪੁਜੀਸ਼ਨਾਂ ਦੇ ਵਿੱਚ ਆਪਣੀ ਕਣਕ ਨੂੰ ਨਦੀਨ ਨਾਸ਼ਕ ਸਪਰੇਅ ਜ਼ਿਆਦਾ ਧੱਕਾ ਮਾਰਦੀ ਹੈ। ਸਹੀ ਢੰਗ ਨਾਲ ਵਰਤਣਾ, ਸਹੀ ਪੰਪ ਨਾਲ ਵਰਤਣਾ, ਸਹੀ ਪਾਣੀ ਨਾਲ ਲਾਉਣਾ। ਅਤੇ ਜਿਹੜੀ ਨਦੀਨ ਨਾਸ਼ਕ ਸਪਰੇਅ ਦਾ ਧੱਕਾ ਕਿਸਾਨ ਵੀਰੋ, ਇਹ ਆਪਣੀ ਕਣਕ ਦਸ ਬਾਰਾਂ ਦਿਨ ਦੇ ਵਿੱਚ ਨੋਰਮਲੀ ਰਿਕਵਰ ਹੋਣ ਲੱਗ ਜਾਂਦੀ ਆ। ਥੋੜ੍ਹਾ ਤੁਸੀਂ ਯੂਰੀਆ ਦੇ ਸਕਦੇ ਹੋ ਫਸਲ ਨੂੰ, ਜਾਂ ਨਦੀਨ ਨਾਸ਼ਕ ਦੀ ਸਪਰੇਅ ਤੋਂ ਤਕਰੀਬਨ ਦਸ ਦਿਨ ਬਾਅਦ, ਦਸ ਗਿਆਰਾਂ ਦਿਨ ਬਾਅਦ ਤੁਸੀਂ ਐਨ ਪੀ ਕੇ ਜਾਂ ਕੋਈ ਜਿਬਰੈਲਿਕ ਜਾਂ ਕੋਈ ਹਿਊਮਿਕ ਐਸਿਡ ਜਾਂ ਕੋਈ ਵੀ ਤੁਸੀਂ ਸਪਰੇਅ ਜਿਹੜੀ ਦੇਣੀ ਚਾਹੁੰਦੇ ਹੋ ਤੁਸੀਂ ਦੇ ਸਕਦੇ ਹੋ, ਕਣਕ ਤੁਹਾਡੀ ਰਿਕਵਰ ਹੋ ਜਾਊਗੀ। ਅਤੇ ਨਦੀਨ ਨਾਸ਼ਕ ਸਪਰੇਅ ਦੇ ਨਾਲ ਕਿਸਾਨ ਵੀਰੋ ਸਾਰਿਆਂ ਤੋਂ ਵੱਧ ਘਾਟ ਆਉਂਦੀ ਆ ਆਪਣੇ ਖੇਤਾਂ ਦੇ ਵਿੱਚ ਮੈਗਨੀਜ਼ ਦੀ। ਜਿਹੜੇ ਖੇਤ ਰੇਤ ਰੇਤੀਲੇ ਖੇਤ ਨੇ, ਰੇਤਲੇ ਮੰਨ ਲਓ, ਜਦੋਂ ਆਪਾਂ ਨਦੀਨ ਨਾਸ਼ਕ ਸਪਰੇਅ ਕਰਦੇ ਆਂਗੇ ਤਾਂ ਉਹ ਖੇਤਾਂ ਦੇ ਵਿੱਚ ਮੈਗਨੀਜ਼ ਦੀ ਘਾਟ ਆਉਣੀ ਸੰਭਵ ਹੋ ਜਾਂਦੀ ਆ। ਤਾਂ ਹੀ ਮੈਂ ਤੁਹਾਨੂੰ ਕਹਿੰਦਾ ਸੀ ਕਿਸਾਨ ਵੀਰੋ ਵੀ ਕੋਰ ਕਣਕ ਦੇ ਉੱਪਰ ਇੱਕ ਸਪਰੇਅ ਮੈਗਨੀਜ਼ ਦੀ ਲਾਜ਼ਮੀ ਦੇਵੋ ਅਤੇ ਦੂਸਰੀ ਸਪਰੇਅ ਨਦੀਨ ਨਾਸ਼ਕ ਸਪਰੇਅ ਤੋਂ ਪਹਿਲਾਂ ਦੇਵੋ। ਜੇ ਨਦੀਨ ਨਾਸ਼ਕ ਸਪਰੇਅ ਆਪਾਂ ਉਹ ਜਾ ਕੇ ਚਾਲੀ ਬਿਆਲੀ ਦਿਨ 'ਤੇ ਕਰ ਰਹੇ ਹਾਂ ਤਾਂ ਤੁਸੀਂ ਉਸ ਤੋਂ ਦੋ ਦਿਨ ਪਹਿਲਾਂ ਮੈਗਨੀਜ਼ ਅਤੇ ਜੋ ਵੀ ਕੋਈ ਆਪਾਂ ਇਹਦੇ ਨਾਲ ਚੀਜ਼ ਯੂਜ਼ ਕਰਨੀ ਆ ਉਹਦੀ ਸਪਰੇਅ ਦੇਵੋ ਤਾਂ ਤੁਹਾਡੀ ਕਣਕ ਨੂੰ ਧੱਕਾ ਜਿਹੜਾ ਉਹ ਅੱਸੀ ਪਰਸੈਂਟ ਘੱਟ ਵੱਜੂਗਾ। ਜਿਹੜੇ ਕਿਸਾਨ ਵੀਰਾਂ ਦੇ ਵੀ ਜ਼ਿਆਦਾ ਧੱਕਾ ਲੱਗਿਆ, ਉਹਨਾਂ ਦੇ ਵਿੱਚ ਗਲਤੀ ਇਹੀ ਹੋਈ ਹੈਗੀ, ਉਹਨਾਂ ਨੇ ਸਪਰੇਹਾਂ ਜੋ ਜ਼ਿਆਦਾ ਸਟਰੋਂਗ ਵਰਤੀਆਂ ਨੇ ਅਤੇ ਜ਼ਿਆਦਾ ਸਹੀ ਢੰਗ ਨਹੀਂ ਵਰਤਿਆ। ਜੇ ਕਿਸਾਨ ਵੀਰੋ ਹੁਣ ਆਪਾਂ ਸਹੀ ਢੰਗ ਵਰਤਾਂਗੇ, ਸਹੀ ਸਪਰੇਹਾਂ ਦਾ ਮਿਸ਼ਰਣ ਵਰਤਾਂਗੇ, ਚਟਨੀ ਨਹੀਂ ਬਣਾਵਾਂਗੇ, ਤਾਂ ਆਪਣੀ ਜੋ ਫਸਲ ਆ ਉਹਨੂੰ ਧੱਕਾ ਬਿਲਕੁਲ ਨਹੀਂ ਲੱਗੂਗਾ।
ਅਤੇ ਮੈਂ ਕਿਸਾਨ ਵੀਰਾਂ 'ਤੇ ਇੱਦਾਂ ਹੈਰਾਨ ਆਗਾ, ਆਪਾਂ ਵੀਡੀਓ ਵੀ ਪਾ ਦਿੰਦੇ ਆਗੇ, ਚਲੋ ਮੈਂ ਵੀ ਇੱਕ ਕਿਸਾਨ ਆ, ਮੈਂ ਵੀਡੀਓ ਪਾ ਦਿੰਦਾ ਵੀਰੇ ਆਪਾਂ ਆਹ ਸਪਰੇਅ ਇੱਦਾਂ ਇੱਦਾਂ ਕਰ ਸਕਦੇ ਹਾਂ, ਅਤੇ ਜੇ ਫਿਰ ਮੁੜ ਕੇ ਦੁਬਾਰਾ ਫਿਰ ਕਿਸਾਨ ਵੀਰ ਉਹੀ ਚੀਜ਼ ਵਾਸਤੇ ਆਪਾਂ ਨੂੰ ਮੰਨ ਲਾ ਫੋਨ ਕਰਦੇ ਨੇ ਜਾਂ ਮੈਸੇਜ ਕਰਦੇ ਨੇ ਵੀ ਵੀਰੇ ਇੱਦਾਂ ਇੱਦਾਂ, ਉਹ ਨਾਲੇ ਵੀਡੀਓ ਉਸੇ ਟੋਪਿਕ ਦੇ ਉੱਪਰ ਵੀਡੀਓ ਹੁੰਦੀ ਆ ਆਪਣੀ। ਤਾਂ ਕਿਸਾਨ ਵੀਰ ਕੀ ਕਰਦੇ ਨੇ, ਵੀਡੀਓ ਨਹੀਂ ਪੂਰੀ ਦੇਖਦੇ। ਅਤੇ ਇਹ ਮੈਂ ਅੱਜ ਵੀਡੀਓ ਤਾਂ ਹੀ, ਮੈਨੂੰ ਘੱਟੋ ਘੱਟ ਤਕਰੀਬਨ ਦਸ ਬਾਰਾਂ ਵੀਰਾਂ ਦੇ ਫੋਨ ਆਏ ਨੇ ਵੀਰੇ ਨੋਕਾਂ ਸੜਨ ਲੱਗ ਗਈਆਂ। ਕਿਸਾਨ ਵੀਰੋ, ਜਦੋਂ ਟੈਂਪਰੇਚਰ ਆਪਣਾ ਇੰਨਾ ਕੁ ਜ਼ਿਆਦਾ ਲੋ ਇੰਨੇ ਦਿਨ ਜ਼ਿਆਦਾ ਰਹਿ ਗਿਆ, ਉਹਦੇ ਨਾਲ ਆਪਣੀ ਕਣਕ ਆਪਣੇ ਆਪ ਸਟਰੈਸ ਦੇ ਵਿੱਚ ਆਉਣ ਲੱਗ ਗਈ, ਕਣਕਾਂ ਦੀ ਗਰੋਥ ਰੁਕ ਗਈ ਅਤੇ ਜ਼ਿਆਦਾ ਠੰਡ ਦੇ ਕਾਰਨ ਕਣਕ ਜਿਹੜੀ ਖੁਰਾਕ ਬਿਲਕੁਲ ਨਹੀਂ ਲੈ ਰਹੀ, ਤਾਂ ਨੋਕਾਂ ਕਿਸ ਕਣਕ ਦੀਆਂ ਉੱਪਰੋਂ ਪੀਲੀਆਂ ਹੋਣ ਲੱਗ ਗਈਆਂ। ਜਦੋਂ ਪੂਰੀ ਪ੍ਰੋਪਰ ਧੁੱਪ ਮਿਲ ਗਈ ਆਪਣੀ ਫਸਲ ਨੂੰ, ਸਪਰੇਹਾਂ ਵੀ ਕੰਮ ਕਰਨਗੀਆਂ, ਫਸਲ ਆ ਜਿਹੜੀ ਉਹ ਰਿਕਵਰ ਵੀ ਆਪਣੇ ਆਪ ਕਰਨ ਲੱਗ ਜੂਗੀ। ਐਡੀ ਕੋਈ ਖਾਸ ਵੱਡੀ ਸਮੱਸਿਆ ਨਹੀਂ ਹੈਗੀ ਇਹ ਨੋਕਾਂ ਪੀਲੀਆਂ ਹੋਣ ਦੀ। ਇਹ ਮੈਂ ਵਿੱਚ ਧੱਕੇ ਵਾਲੀ ਗੱਲ ਤਾਂ ਕਰੀ ਹੈ, ਜਿਹੜੀਆਂ ਵੀ ਆਪਾਂ ਕੋਈ ਸਪਰੇਹਾਂ ਵਗੈਰਾ ਕਰੀਆਂ ਨੇਗੀਆਂ, ਵੀ ਕਈ ਵਾਰ ਕਿਸਾਨ ਵੀਰਾਂ ਤੋਂ ਉਸ ਦੇ ਵਿੱਚ ਅਣਗਹਿਲੀ ਹੋ ਜਾਂਦੀ ਹੈ ਅਤੇ ਆਪਾਂ ਕੋਈ ਘਾਟ ਵੱਲ ਚਲੇ ਜਾਂਦੇ ਹੈਗੇ। ਅਤੇ ਜਿਹੜੀਆਂ ਪਹਿਲਾਂ ਕਿਸਾਨ ਵੀਰੋ ਘਾਟ ਪਛਾਣੋ, ਫੇਰ ਸਪਰੇਹਾਂ ਕਰੋ, ਅਤੇ ਜੇ ਬਿਨਾਂ ਘਾਟ ਪਛਾਣੇ ਸਪਰੇਹਾਂ ਨਾ ਕਰਿਆ ਕਰੋ, ਕਿਉਂਕਿ ਫਾਲਤੂ ਖਰਚੇ ਤੋਂ ਆਪਾਂ ਬਚੀਏ ਅਤੇ ਖੇਤੀ ਨੂੰ ਸਫਲ ਬਣਾਵਾਂਗੇ। ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਇਹ ਤੁਹਾਨੂੰ ਗੱਲਾਂ ਬਾਤਾਂ ਦੱਸੀਆਂ ਨੇ ਸਾਰੀਆਂ ਵਧੀਆ ਲੱਗੀਆਂ ਹੋਣਗੀਆਂ, ਅਤੇ ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਆਪਾਂ ਇਸੇ ਤਰ੍ਹਾਂ ਵਧੀਆ ਤੋਂ ਵਧੀਆ ਜਾਣਕਾਰੀ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਚੈਨਲ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।